ਨੇ, ਉਹ ਕਾਵਾਂ ਰੌਲੀ ਨਹੀਂ ਪਾਉਂਦੇ।
ਬਹਿ ਬਹਿਤ ਬੀਰ ਸੋ ਬੰਕੀਆਂ।
ਉਹ ਤਾਂ ਬਹਿ ਕੇ ਬੈਠੇ ਹੀ ਨੇ, ਉਹ ਨਹੀਂ ਉੱਠੇ ਉਹਨਾਂ ਦੇ ਆਉਣ ਤੇ। ਉਹ ਆਪਣੇ ਚੁੱਪ ਸ਼ਾਂਤ ਬੈਠੇ ਨੇ, ਸੁਣ ਰਹੇ ਨੇ। ਉਹਨਾਂ ਨੇ ਆ ਕੇ ਕਾਵਾਂ ਰੌਲੀ ਪਾ ਲਈ। ਕਾਵਾਂ ਨੇ ਕਾਵਾਂ ਰੌਲੀ ਪਾਉਣੀ ਹੁੰਦੀ, ਹੋਰ ਕੀ ਕਰਨਾ ਹੁੰਦਾ? ਹਾਂ,
ਲਹਿ ਲਹਿਤ ਬਾਣ ਕਿਰਪਾਣੀਆਂ।
ਉਹ ਆਪਣੀ ਕਿਰਪਾਨ ਜਿਹੜੇ ਉਹਨਾਂ ਕੋਲ ਹਥਿਆਰ ਨੇ, ਸਵਾਲ ਨੇ, ਉਹ ਲਹਿਰਾ ਰਹੇ ਨੇ, ਬੋਲ ਰਹੇ ਨੇ।
ਗਹਿ ਗਹਿਤ ਪ੍ਰੇਤ ਮਸਾਣੀਆਂ।
ਆ ਦੇਖ, ਪ੍ਰੇਤ ਨੇ ਉਹ, ਉਹੀ ਤਾਂ ਪ੍ਰੇਤ ਨੇ, ਉਹ ਪ੍ਰੇਤ ਨੇ, ਮਸਾਣਾ ਨੂੰ ਮੰਨਣ ਵਾਲੇ ਨੇ ਇਹ ਸਾਰੇ ਹੀ, ਅਜੰਤਰ ਮੰਤਰ ਵਾਲੇ, ਬੜੀਆਂ ਮਸਾਣਾ ਨੂੰ ਪੂਜਣ ਵਾਲੇ ਨੇ ਇਹ।
ਮਸਾਣੀਆਂ। ਗਹਿ ਗਹਿ ਗਹਿਤ ਪ੍ਰੇਤ ਮਸਾਣ।
ਆਪੇ ਮਸਾਨ ਨੇ, ਸਰੀਰ ਇਹਨਾਂ ਦਾ ਸਰੀਰ ਨਾਲ ਜਿਹੜਾ ਜੁੜਿਆ ਮਸਾਨ ਹੈ। ਜੇ ਤਨ ਬਿਰਹਾ ਨਾ ਉਪਜੈ ਸੋ ਤਨ ਜਾਣ
ਮਸਾਣ।
ਮਸਾਣ
ਮਸਾਨ। ਉਹਨਾਂ ਦੇ ਹੁਣ ਵੀ ਬਿਰਹਾ ਨਹੀਂ ਉਪਜਿਆ ਤੇ ਮਸਾਨ ਇਹਨੇ, ਹੋਰ ਕੀ ਨੇ? ਪ੍ਰੇਤ ਨੇ। ਮਾਇਆ ਮੋਹ,
ਪ੍ਰੇਤ ਹੈ।
ਪ੍ਰੇਤ ਹੈ।
ਮਾਇਆ ਮੋਹ ਦਾ ਤੁਸੀਂ ਵਕਾਲਤ ਕਰਦੇ ਹੋ। ਜਿਹੜਾ ਮਾਇਆ ਮੋਹ ਦੀ ਵਕਾਲਤ ਕਰਦਾ ਹੈ ਉਹ ਤਾਂ ਪ੍ਰੇਤ ਹੈ, ਪ੍ਰੇਤ ਆਤਮਾ ਤਾਂ। ਲਓ ਜੀ, ਇਹ ਕਿਵੇਂ ਚੱਲੂ ਕੰਮ? ਨਿਆਣੇ ਕਿਵੇਂ ਪੜ੍ਹਨਗੇ? ਪਰਮੇਸ਼ਰ ਨੇ ਪਾਲਣੇ ਨੇ, ਉਹਨਾਂ ਨੂੰ ਭਰੋਸਾ ਹੀ ਪਰਮੇਸ਼ਰ ਤੇ ਹੈ ਨਹੀਂ। ਉਹ ਤਾਂ ਕਹਿੰਦਾ ਮੈਂ ਉਹ ਪਰਮੇਸ਼ਰ ਹਾਂ, ਤੇ ਮੈਂ ਨਾ ਹੋਵਾਂ ਨਿਆਣੇ ਨਹੀਂ ਪੜ੍ਹਨੇ। ਦੱਸੋ, ਉਹ ਤਾਂ ਫਿਰ ਪ੍ਰੇਤ ਹੈ ਸਿੱਧਾ ਹੀ। ਇਹ ਲੋਕ ਪ੍ਰੇਤ, ਇਹਨਾਂ ਵਾਸਤੇ ਲਫ਼ਜ਼ ਇਹੋ ਜਿਹੇ ਵਰਤੇ ਨੇ। ਇਹੋ ਜਿਹੇ ਵੀ ਹੈਗੇ ਨੇ ਚਰਚਾ 'ਚ, ਸਾਰੀ ਤਰ੍ਹਾਂ ਦੇ ਹੀ ਹੁੰਦੇ ਨੇ। ਬੋਲ ਕੋਈ ਵੀ ਸਕਦਾ ਉੱਥੇ, ਸਭ ਨੂੰ ਛੂਟ ਹੈ ਬੋਲਣ ਦੀ ਨਾ, ਬੋਲ ਤਾਂ ਕੋਈ ਵੀ ਸਕਦਾ ਹੈ।
ਡਹਿ ਡਹਿਤ ਡਬਰ ਡਮੰਕੀਆਂ।
ਡੌਰੂ ਜਿਹੜੇ ਨੇ ਉਹ ਐਵੇਂ ਡਈ ਜਾਂਦੇ ਨੇ, ਆ ਕੇ ਪੰਗੇ ਲਈ ਜਾਂਦੇ ਨੇ, ਜਿਵੇਂ ਡੌਰੂ ਵੱਜਦਾ ਹੁੰਦਾ, ਉਹ ਆਪਣਾ ਡੌਰੂ ਵਜਾਈ ਜਾਂਦੇ ਨੇ।
ਡਬਰ ਡਮੰਕੀਆਂ।
ਆਪਣੀ ਗੱਲ ਦਾ ਆਪ ਹੀ ਵਿਰੋਧ ਕਰ ਲੈਂਦੇ ਨੇ, ਆਪਣੀ ਗੱਲ 'ਚ ਆਪ ਹੀ ਫਸ ਜਾਂਦੇ ਨੇ। ਫਿਰ ਦੁਚਿੱਤੀ ਅੰਦਰ ਹੈ, ਫਿਰ ਵੀ ਗੱਲਾਂ ਜਾਂਦੀਆਂ। ਉਹ ਜਿਹਦੇ ਦੁਚਿੱਤੀ ਹੈ, ਜਦੋਂ ਤੱਕ ਦੁਚਿੱਤੀ ਆਦਮੀ ਧਾਰਮਿਕ ਨਹੀਂ ਹੁੰਦਾ। ਧਾਰਮਿਕ ਆਦਮੀ ਦੀ ਨਿਸ਼ਾਨੀ ਹੈ ਦੁਚਿੱਤੀ ਖਤਮ। ਜਿਹਦੇ ਅੰਦਰ ਦੁਚਿੱਤੀ ਹੈ ਉਹ ਧਰਮ ਦੇ ਉੱਤੇ ਜੇ ਗੱਲ ਕਰਦਾ ਮਹਾਮੂਰਖ ਹੈ। ਦੁਚਿੱਤੀ ਦਾ ਤਾਂ ਉਹਨੂੰ ਆਪਣੇ ਅੰਦਰ ਪਤਾ ਹੈ ਨਾ। ਜਿਹੜੇ ਵਿਦਵਾਨ ਦੁਚਿੱਤੀ ਅੰਦਰ ਰੱਖੀ ਬੈਠੇ ਨੇ, ਧਰਮ ਤੇ ਟਿੱਪਣੀਆਂ ਕਰਦੇ ਨੇ, ਮੂਰਖ ਨਹੀਂ ਤਾਂ ਹੋਰ ਕੀ ਨੇ। ਪਹਿਲਾਂ ਦੁਚਿੱਤੀ ਖਤਮ ਕਰਕੇ ਇੰਨਾ ਕੁ ਬਣ ਜਾਣ ਵੀ ਹਾਂ ਅਸੀਂ ਧਾਰਮਿਕ ਆ, ਫੇਰ ਗਾਹਾਂ ਚਰਚਾ ਕਰਨ। ਆਪਣੇ ਅੰਦਰ ਉਹ ਦੁਚਿੱਤੀ ਖਤਮ ਨਹੀਂ ਹੋਈ ਉਹਨਾਂ ਦੇ। ਗੱਲਾਂ ਕਰਦੇ ਹੋ ਤੁਸੀਂ ਕਿੱਡੀ ਕਿੱਡੀਆਂ ਬੜੀਆਂ। ਅਨਪੜ੍ਹ ਆਦਮੀ ਜਾ ਕੇ ਪੜ੍ਹਿਆ ਲਿਖਿਆ ਨਾ ਪੰਗਾ ਲਵੇ, ਉਹਨੂੰ ਮੂਰਖ ਨਹੀਂ ਕਹਾਂਗੇ, ਕੀ ਕਹਾਂਗੇ? ਗੱਲਾਂ ਉਹ ਸੁਪਰੀਮ ਕੋਰਟ ਜਾ ਵੜੇ ਕੋਈ ਅਨਪੜ੍ਹ, ਵਕਾਲਤ ਕਰਨ ਲੱਗ ਜਵੇ ਜਾ ਕੇ, ਉਹਨੂੰ ਵੜਨ ਦੇ ਦੂ ਉੱਥੇ ਕੋਈ? ਧਰਮ ਦੇ ਖੇਤਰ 'ਚ ਕੋਈ ਪਾਬੰਦੀ ਨਹੀਂ ਹੈ। ਆ ਦੇਖਿਆ ਨਾ, ਆਵੜੇ ਨਾ ਮਸਾਨ, ਆਵੜੇ ਨਾ ਮਸਾਨ ਵਿੱਚ ਐ ਆ ਵੜਦੇ ਨੇ ਮੂਰਖ।
ਫਿਰ ਛਿੱਤਰ ਖਾ ਕੇ ਜਾਂਦੇ ਨੇ। ਹੁਣ ਇਹਦੇ ਛਿੱਤਰੇ ਪੈਣੇ ਨੇ, ਦੇਖ ਲਿਓ ਇੱਥੇ ਲੈ ਕੇ ਇਹਨਾਂ ਨੂੰ ਪ੍ਰਸਾਦ ਇਹੀ ਜਾਣਾ, ਬੇਇੱਜ਼ਤੀ ਕਰਾ ਕੇ ਚਲੇ ਜਾਣਗੇ। ਸਾਰਾ ਹੀ ਮਿਸ ਹੋ ਗਿਆ। ਉਹ ਲਾਈਨਾਂ ਹੀ ਚਾਰ ਪੰਜ ਨੇ, ਉਹ ਕਿਉਂ ਨੇ, ਉਹਦਾ ਜਵਾਬ ਦਵਾਂਗੇ ਟਾਈਮ ਤੇ। ਉਹੀ ਕਿਉਂ ਨੇ, ਇਹ ਟਾਈਮ ਆਊਗਾ ਦੱਸਾਂਗੇ ਕਿਉਂ ਨੇ ਉਹ ਲਾਈਨਾਂ, ਕਿਹਦੀਆਂ ਨੇ, ਕਿਸੇ ਦੀਆਂ ਨਹੀਂ ਲਾਈਨਾਂ ਹੈ, ਉਸੇ ਰਾਜੇ ਦੀਆਂ ਲਾਈਨਾਂ ਨੇ। ਉਹ ਰਾਜੇ ਦੇ ਘਰੋਂ ਸਾਰੀ ਸੀਆਈਡੀ ਕਰਕੇ ਉਸ ਨੂੰ ਉਸੇ ਦੀ ਗੱਲ ਦੱਸ ਰਹੇ ਨੇ। ਇਹਨਾਂ ਨੂੰ ਕੀ ਪਤਾ ਮੂਰਖਾਂ ਨੂੰ। ਜਦ ਉਹਨੂੰ ਪਤਾ ਲੱਗਿਆ ਵੀ ਤਾਂ ਮੇਰੀ ਹੱਡ ਬੀਤੀ ਹੈ, ਤਾਂ ਜਾਗਿਆ ਉਹ। ਤੇ ਗੱਲੇ ਰਾਜੇ ਦੀ ਹੈ ਸਾਰੀ, ਕਿਸੇ ਦਾ ਤਾਂ ਨਾਂ ਐਵੇਂ ਲਿਆ ਹੋਇਆ, ਤਾਂ ਉਹਦੀਆਂ ਅੱਖਾਂ ਖੁੱਲੀਆਂ ਨੇ ਵੀ ਇਹ ਗੱਲ ਤਾਂ ਮੈਨੂੰ ਸਮਝਾਉਣ ਨੂੰ ਕਰ ਰਹੇ ਨੇ। ਇਹਨਾਂ ਨੂੰ ਕੀ ਪਤਾ ਵੀ ਗੱਲ ਕੀ ਹੈ, ਉਹ ਕਿਉਂ ਲਿਖਣੀ ਪਈ। ਉਹ ਜੇ ਉਹਦੀ ਉਹ ਗੱਲ ਉਹਦੇ ਬੈੱਡਰੂਮ ਦੀ ਬਾਹਰ ਆ ਗਈ, ਮੇਰੇ ਬੈੱਡਰੂਮ ਦੀ ਗੱਲ ਬਾਹਰ ਕਿਵੇਂ ਆਈ ਇਹਨਾਂ ਕੋਲ? ਲੈ ਆਏ ਉਹ ਕੱਢ ਕੇ। ਉਹਨੂੰ ਮੈਂ ਦੱਸਦੀ ਜਦ, ਤਾਂ ਉਹਨੂੰ ਪਤਾ ਲੱਗਿਆ ਵੀ ਉਹ ਇਹ ਤਾਂ ਮੇਰੀ ਔਰਤ ਦੇ ਵਿੱਚ ਨੁਕਸ ਹੈ, ਤਾਂ ਮੈਨੂੰ ਜਗਾ ਰਹੇ ਨੇ। ਤਾਂ ਉਹਦੇ ਜੇ ਗੱਲ ਨਾ ਕਹਿੰਦਾ ਤਾਂ ਸਮਝ ਨਹੀਂ, ਇੰਨੀਆਂ ਸਾਖੀਆਂ ਸੁਣ ਕੇ ਉਹਦੇ ਸਮਝ ਨਹੀਂ ਆਈ ਗੱਲ ਵੀ ਕਿਹਨੂੰ ਕਹਿ ਰਹੇ ਨੇ, ਕੀ ਕਹਿ ਰਹੇ ਨੇ। ਉਹਦਾ ਬਾਤ ਸਮਝਦਾ, ਬਾਤ ਪਾ ਰਹੇ ਨੇ।
ਬਬਕੰਤ ਬੀਰ ਸੋ ਬਕੀਆਂ।
Bhagat ਵੀਰ ਸੋ ਬੱਕੀਆਂ, ਜਿਹੜੇ ਜਦੋਂ ਆਦਮੀ ਸੂਰਮੇ ਬੋਲਦੇ ਨੇ ਨਾ, ਗਿਆਨਵਾਨ ਬੋਲਦੇ ਨੇ ਨਾ।